ਬੀਬੀ, ਤੁਹਾਡੀਆਂ ਗੱਲਾਂ ਨਹੀਂ ਮੁੱਕਣੀਆਂ, ਮੈਨੂੰ ਗਾਨੇ ਖਿਡਾਓ ਤੇ ਫ੍ਰੀ ਕਰੋ।
ਭਾਜੀ, ਮੇਰੀ ਪੇਮੈਂਟ ਤੋਂ ਹਲਵਾਈ ਦੀ 150 ਬੰਦਾ ਕਹਿ ਕੇ 300 ਬੰਦੇ ਦੀ ਰੋਟੀ ਬਣਵਾਈ ਏ। ਮੇਰੇ ਪਕੌੜੇ ਕੱਚੇ ਰਹਿ ਗਏ ਸੀ ਕੋਈ? ਇੰਨਾ ਵਧੀਆ ਖਾਣਾ ਬਣਾਇਆ, ਮੇਰੀ ਪੇਮੈਂਟ ਦਿਓ।
ਯਾਰ, ਪੇਮੈਂਟ ਤੇਰੀ ਕਿਤੇ ਭੱਜੀ ਜਾਂਦੀ ਆ? ਪੇਮੈਂਟ ਤੇਰੇ ਸਾਹਮਣੇ ਆ, ਬਹਿ ਜਾ ਉੱਥੇ।
ਭਾਜੀ, ਮੇਰੀ ਪੇਮੈਂਟ ਦਿਓ, ਮੈਂ 12 13 ਗੱਡੀਆਂ ਲੈ ਕੇ ਗਿਆ, ਉਹਦੀ ਪੇਮੈਂਟ ਸਾਰੀ ਜ਼ਿੰਮੇਵਾਰੀ ਮੇਰੀ ਸੀਗੀ।
ਯਾਰ, ਪੇਮੈਂਟ ਦੀ ਕਾਹਦੀ ਟੈਨਸ਼ਨ ਲੈਂਦੇ? ਪੇਮੈਂਟ ਤੁਹਾਡੇ ਸਾਹਮਣੇ ਆ। ਉੱਥੇ ਬਹਿ ਜਾਓ ਭਾਜੀ, ਪੇਮੈਂਟ ਤੁਹਾਡੇ ਸਾਹਮਣੇ ਆ, ਟੈਨਸ਼ਨ ਨਾ ਲਓ। ਉਹ ਗਾਨੇ ਖੇਡਣ ਲੱਗੇ, ਬਸ ਹੋ ਜਾਂਦੇ ਫ੍ਰੀ। ਫ੍ਰੀ ਹੋ ਕੇ ਫਿਰ ਮੈਂ ਆਉਣਾ ਤੇਰੇ ਕੋਲ, ਫਿਰ ਆਪਾਂ ਕਰਦੇ ਆਂ ਪਾਰਟੀ।
ਭਾਜੀ, ਸਾਰਿਆਂ ਨੂੰ ਕਹੀ ਜਾਂਦਾ ਪੇਮੈਂਟ ਸਾਹਮਣੇ, ਪੇਮੈਂਟ ਸਾਹਮਣੇ, ਮੈਨੂੰ ਤਾਂ ਕਿਤੇ ਨਜ਼ਰ ਆ ਨਹੀਂ ਰਹੀ ਪੇਮੈਂਟ ਸਾਹਮਣੇ।
ਚਲਾ ਇਹਨੂੰ ਪੁੱਛੇ ਨੇ ਨਿਕਲ ਜਾਣਾ ਹੀ ਹੋਣਾ।
ਉਹ ਗੱਲ ਸੁਣ, ਸਾਰਿਆਂ ਨੂੰ ਕਹੀ ਨਾ ਪੇਮੈਂਟ ਤੁਹਾਡੇ ਸਾਹਮਣੇ ਹੀ, ਪੇਮੈਂਟ ਤੁਹਾਡੇ ਸਾਹਮਣੇ, ਕਿੱਥੇ ਪੇਮੈਂਟ?
ਲਿਆ ਦੇ ਸਾਡੀ ਪੇਮੈਂਟ।
有人，
ਭਗਤਿਆ, ਤੈਨੂੰ ਵਿਆਹ ਦੀਆਂ ਬਹੁਤ ਬਹੁਤ ਵਧਾਈਆਂ।
ਭਾਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਵਿਆਹ ਤੇ ਤੇਰਾ, ਮੈਨੂੰ ਕਦੀ ਵਧਾਈਆਂ ਆ।
ਅੱਛਾ।
ਲੈ ਵੀ ਭਗਤੇ ਭਰਾ, ਤੈਨੂੰ ਬਹੁਤ ਵਿਆਹ ਦੀ ਵਧਾਈਆਂ।
ਤੁਹਾਨੂੰ ਵੀ ਜੀ।
ਗੱਲ ਸੁਣ, ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਕੀ?
ਤੇਰੇ ਵਿਆਹ ਤੇ ਨੋਨ ਵੈਜ ਤਾਂ ਹੈ ਹੀ ਨਹੀਂ।
ਅੱਛਾ।
ਤੂੰ ਏਦਾਂ ਕਰ, 200 ਰੁਪਏ ਦੇ, ਆਪਾਂ ਬਾਹਰ ਨੋਨ ਵੈਜ ਖਾ ਕੇ ਆਣਾ।
ਆਹ ਕੰਮ ਕਰ, ਨਹੀਂ ਮੇਰੇ ਕੋਲ ਪੈਸੇ।
ਮੈਂ ਤੇਰੇ ਨਾ ਗਰਲਫ੍ਰੈਂਡ ਦੀ ਰਿਕਾਰਡਿੰਗਾਂ ਸਾਰੀ ਡੀਜੇ ਤੇ ਲਵਾ ਦੇਣੀਆਂ ਹੁਣੇ ਜਾ ਕੇ।
有人，
ਤੂੰ ਇਦਾਂ ਕਰ, ਆ ਲੈ ਮੇਰੇ ਕੋਲ 500 ਰੁਪਈਆ, 200 ਦਾ ਚਿਕਨ ਖਾ ਲਈ, 300 ਦਾ ਬਾਹਰ ਪੈਗ ਵੀ ਲਾ ਲਈ ਤੇ ਬੋਲੀ ਨਾ, ਠੀਕ ਹੈ?
ਠੀਕ ਆ।
ਗੱਲ ਨਾ ਕਰੀ ਕਿਸੇ ਨਾਲ।
ਠੀਕ ਆ, ਸ਼ਾਬਾਸ਼ ਸ਼ਾਬਾਸ਼।
ਘਾਟਾ ਹੀ ਹੋ ਗਿਆ, 100 ਦੇ ਕੇ 500 ਲੈ ਗਿਆ।